ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਹਰਜਿੰਦਰ ਸਿੰਘ ਦਾ ਦਿਨ ਦਿਹਾੜੇ ਘਰ ਦੇ ਅੰਦਰ ਵੜ ਕੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸਿਨੇ ਰਾਖੂ ਵਿਕਰਮਜੀਠੀਆ ਦੇ ਵੱਲੋਂ ਪੰਜਾਬ ਦੀ ਸਰਕਾਰ ਅਤੇ ਲਾਅਨ ਆਰਡਰ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਤੇ ਨਾਲ ਹੀ ਦੱਸਿਆ ਕਿ ਹਰਜਿੰਦਰ ਸਿੰਘ ਨੂੰ ਪਹਿਲਾਂ ਤੋਂ ਧਮਕੀਆਂ ਆ ਰਹੀਆਂ ਸੀ ਜਿਸ ਤੋਂ ਬਾਅਦ ਦਰਖਾਸਤ ਵੀ ਦਿੱਤੀ ਗਈ ਪਰ ਪੁਲਿਸ ਨੇ ਕੁਝ ਗੌਰ ਨਹੀਂ ਕੀਤੀ ਜੋ ਅੱਜ ਨਤੀਜਾ ਸਭ ਦੇ ਸਾਹਮਣੇ ਆ ਤਾਂ ਲੌਇਨ ਆਰਡਰ ਦੀ ਸਥਿਤੀ ਨੂੰ ਲੈ ਕੇ ਵਿਕਰਮ ਜੀਠੀਆ ਦੇ ਵੱਲੋਂ ਹੋਰ ਕੀ ਕੁਝ ਕਿਹਾ ਤੁਹਾਨੂੰ ਉਹਨਾਂ ਦੀ ਗੱਲ ਬਾਤ ਸੁਣਾਉਣੀ ਆ ਸੱਚੀ ਕਾਲ ਜੀ ਬੜੀ ਦੁਖਦਾਈ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਕਾਉਂਸਲਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਔਰ ਅਫਸੋਸ ਦੀ ਗੱਲ ਇਹ ਆ ਕਿ ਲਾਅ ਨਾ ਆਰਡਰ ਦੇ ਹਾਲਾਤ ਇੰਨੇ ਮਾੜੇ ਆ ਕਿ ਪੁਲਿਸ ਹਮੇਸ਼ਾ ਬਾਅਦ ਚ ਰਿਐਕਟ ਕਰਦੀ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ ਜਦ ਉਹਦੇ ਘਰ ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸਨ ਉਹਨੇ ਦਰਖਾਸਤ ਵੀ ਦਿੱਤੀ ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ ਮਗਰ ਅਫਸੋਸ ਦੀ ਗੱਲ ਹੈ ਕਿ ਅ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਹੈ ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛੱਡੋ ਮੈਂਬਰ ਹੀ ਹੁੰਦਾ ਤੇ ਇਹਨੂੰ ਵੱਧ ਸਿਕਿਉਰਿਟੀ ਦੇ ਦੇਣੀ ਸੀ ਮਗਰ ਕਿਉਂਕਿ ਸਿਆਸੀਕਰਨ ਇਨਾ ਹੋ ਗਿਆ ਸਿਕਿਉਰਿਟੀ ਆਪਰੇਟਰਸ ਦਾ ਔਰ ਪੁਲਿਸ ਦਾ ਔਰ ਭਗਵੰਤਾਨ ਦੀ ਕਾਰਗੁਜ਼ਾਰੀ ਦਾ ਕੀ ਅੱਜ ਇਹ ਬੰਦਾ ਜੇ ਨੂੰ ਸਿਕਿਉਰਿਟੀ ਮਿਲੀ ਹੁੰਦੀ ਤੇ ਆ ਜਿਉਂਦਾ ਹੁੰਦਾ ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਜਿੱਥੋਂ ਦੇ ਆਪ ਲਾਅ ਐਂਡ ਆਰਡਰ ਦੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ ਪ੍ਰੋਟੈਕਟਿਵ ਤੇ ਗੋਲੀ ਚੱਲ ਸਕਦੀ ਹੈ ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ ਹੈ ਕੁਝ ਦਿਨ ਪਹਿਲਾਂ ਵੀ ਕਤਲ ਹੋਇਆ ਸੀ ਅੱਜ ਫੇਰ ਉੱਥੇ ਉਹਨੂੰ ਸ਼ਾਟਾ ਸਾਹਿਬ ਮੱਥਾ ਟੇਕਣ ਗਿਆ ਸੀ ਪਰਿਵਾਰ ਦਾ ਇੱਕ ਫੰਕਸ਼ਨ ਸੀ ਉੱਥੋਂ ਬਾਹਰ ਨਿਕਲਿਆ ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ ਮੈਂ ਸਵਾਲ ਕਰਦਾ ਕਿ ਪੁਲਿਸ ਬਾਚੀ ਰਿਐਕਟ ਕਰੂਗੀ ਹਮੇਸ਼ਾ ਕਿ ਪੁਲਿਸ ਸੁੱਤੀ ਰਹੂਗੀ ਔਰ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਬਾਰਡਰ ਸਟੇਟ ਦੇ ਐਡੇ ਨਾਜ਼ੁਕ ਹੋ ਗਏ ਆ ਕਿ ਕੋਈ ਕੰਟਰੋਲ ਨਹੀਂ ਫਿਰੋਤੀ ਟਾਰਗੇਟ ਕਿਲਿੰਗ ਹੂਜ ਟਰੈਜੇਡੀ ਇੰਟੈਲੀਜੈਂਸ ਦੇ ਦਫ਼ਤਰਾਂ ਤੇ ਅਟੈਕ ਸਿੱਧੂ ਮੂਸੇ ਵਾਲਾ ਮਰਡਰ ਮਗਰ ਲਿਸਟ ਗਿਣਉਣ ਲੱਗਾ ਤਾਂ ਮੈਨੂੰ ਇੱਕ ਘੰਟਾ ਚਾਹੀਦਾ ਹੋਗਾ ਮਗਰ ਇਸ ਇਸ ਦਾ ਐਕਚੁਅਲ ਗਰਾਉਂਡ ਜ਼ੀਰੋ ਸਿਚੁਏਸ਼ਨ ਇਨ ਪੰਜਾਬ ਕਿ ਅਫਸਰਾਂ ਦੀ ਪੋਸਟਿੰਗ ਸਿਰਫ ਤੇ ਸਿਰਫ ਕਿ ਕੌਣ ਵੱਧ ਕੋਸ਼ਾਮਦੀਤ ਕਰਦਾ ਉਸ ਹਿਸਾਬ ਤੇ ਹੈ ਮੈਰਿਟ ਤੇ ਕੋਈ ਨਹੀਂ ਔਰ ਚੀਫ ਮਨਿਸਟਰ ਸਾਹਿਬ ਸੁੱਤੇ ਪਏ ਅਫਸੋਸ ਦੀ ਗੱਲ ਹੈ ਇਟਸ ਅ ਵੈਰੀ ਬਿਗ ਲਾਸ ਫॉर द ਫੈਮਿਲੀ ਫॉर द ਪਾਰਟੀ ਮਗਰ ਸਰਕਾਰ ਸੁੱਤੀ ਪਈ ਹੈ ਇਟਸ ਅਨਦਰ 트ੈਜਿਕ ਡੇ ਰੋਜ ਕਤਲ ਹੋ ਗੈਰਤ ਰੋਜ ਟਾਰਗੇਟ ਕਿਲਿੰਗ ਰੋਜ ਔਰ ਕਹਿ ਕੇ ਮਾਰ ਰਹੇ ਜੀ ਹੁਣ ਗੋਲੀਆਂ ਅਫਸੋਸ ਤਾਂ ਇਸ ਗੱਲ ਦਾ ਕਿ ਇੱਕ ਵਰਨਿੰਗ ਵੀ ਸੀ ਇੱਕ ਨਹੀਂ ਅਨੇਕਾਂ ਵਰਨਿੰਗ ਸੀ ਤਾਂ ਵੀ ਨਹੀਂ ਉਹਦੀ ਜਾਨ ਬਚਾ ਸਕੇ ਇਸ ਲਈ ਮੈਂ ਕੰਡੈਮਨ ਕਰਦਾ ਔਰ ਟੋਟਲ ਲਾਅ ਐਂਡ ਆਰਡਰ ਦਾ ਜੋ ਕੋਲਾਪਸ ਹੈ ਫੇਲਿਅਰ ਹੈ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਨੂੰ ਮੈਂ ਨਹੀਂ ਸਮਝਦਾ ਕਿ ਉਹਨੂੰ ਕੋਈ ਹੱਕ ਰਹਿ ਗਿਆ ਇਹ ਸੌਦੇ ਤੇ ਬਣੇ ਰਹਿਣ ਦਾ ਬਹੁਤ-ਬਹੁਤ ਧੰਨਵਾਦ ਤਾਂ ਤੁਸੀਂ ਸੁਣਿਆ ਵਿਕਰਮਜੀਠੀਆ ਦੇ ਵੱਲੋਂ ਪੰਜਾਬ ਸਰਕਾਰ ਅਤੇ ਪੰਜਾਬ ਦੀ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਕਿ ਇਹ ਤੁਹਾਡਾ ਫੇਲਿਅਰ ਆ ਤੁਹਾਡਾ ਮੁੱਖ ਮੰਤਰੀ ਬਣੇ ਰਹਿਣ ਦਾ ਹੁਣ ਕੋਈ ਹੱਕ ਨਹੀਂ ਆ ਤੁਸੀਂ ਆਪਣੇ ਅਹੁਦੇ ਤੋਂ ਅਸਤੀਫਾ ਦਿਓ ਤੇ ਨਾਲ ਹੀ ਜੋ ਪਿਛਲੇ ਦਿਨਾਂ ਦੇ ਵਿੱਚ ਬੰਬ ਧਮਾਕੇ ਹੋਏ ਪੰਜਾਬ ਦੇ ਵਿੱਚ ਗਰਨੇਡ ਹਮਲੇ ਹੋਏ ਉਹਨਾਂ ਦਾ ਵੀ ਜ਼ਿਕਰ ਕੀਤਾ ਲੌਂਗ ਇਨ ਆਰਡਰ ਦੀ ਸਥਿਤੀ ਕਹਿੰਦੇ ਬਿਲਕੁਲ ਖਰਾਬ ਹੋ ਚੁੱਕੀ ਆ ਦਿਨ ਦਿਹਾੜੇ ਸ਼੍ਰੀਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਇੱਕ ਘਰ ਦੇ ਅੰਦਰ ਵੜ ਕੇ ਤਾਂ ਕਹਿੰਦੇ ਕਾਨੂੰਨ ਤਾਂ ਹੁਣ ਫਿਰ ਰੱਬ ਅਸਰਿਆ